ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਸੀ ਇਹ ਲੋਕਲ ਗੇੜੇ ਤੇ। ਲੋਕਲ ਗੇੜਾ ਭਰ ਕੇ ਲੈ ਕੇ ਆਉਣੇ ਆ, ਭਰ ਕੇ ਅੱਗੇ ਚੱਲਦੇ ਆ ਫਿਰ। ਲੋਕਲ ਹੀ ਲਾਉਣਾ ਮਾਲ, ਇਹ ਘਰ ਦੇ ਨੇੜੇ ਹੀ ਲਾਉਣਾ ਜਾ ਕੇ ਮਾਲ, ਭਰ ਕੇ ਲਿਆਉਣਾ ਤਾਜਪੁਰ ਪਿੰਡ ਤੋਂ। ਤੇ ਨਾਲ ਹੀ ਬੰਦੇ ਜਾ ਰਹੇ ਨੇ ਤੇ ਲੋਡ ਕਰਕੇ ਲੈ ਕੇ ਆਉਣੇ ਆ ਗੱਡੀ ਫਿਰ ਹੁਣ। ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਤਾਜਪੁਰ ਰੋਡ ਦਾ ਹਾਲ।
ਆਪਾਂ ਗੱਡੀ ਕਰ ਲਈ ਲੋਡ ਹੁਣ, ਲੋਡ ਕਰਕੇ ਆਪਾਂ ਨਿਕਲੇ ਆ ਇੱਥੋਂ ਤੇ ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਖਾਲੀ ਗੱਡੀ ਹੁੰਦੀ ਹੈ ਆਪਣੀ। ਤੇ ਆਹ ਮੁੰਡਾ ਮੈਨੂੰ ਲੱਗਦਾ ਆ ਗਿਆ, ਜਿਹੜਾ ਕਹਿ ਰਿਹਾ ਕਿ ਚਲੋ ਉਸਤਾਦ ਜੀ, ਗੱਡੀ ਆਪਣੀ ਲੋਡ ਆ। ਆਹ ਚੜ੍ਹ ਗਏ ਆਪਾਂ ਤਾਜਪੁਰ ਰੋਡ ਤੇ। ਤਾਜਪੁਰ ਰੋਡ ਦਾ ਹਾਲ ਦੇਖੋ ਕਿੰਨਾ ਬੁਰਾ ਸੀਗਾ ਤੇ ਹੁਣ ਇਹ ਟਾਈਲਾਂ ਵਾਲੀ ਤੇ ਦੂਜੀ ਥੋੜ੍ਹੀ ਬਹੁਤ ਵਿੱਚ ਲੁੱਕ ਵਾਲੀ ਬਣਨ ਨੂੰ ਤਿਆਰ ਆ। ਤੇ ਟਾਈਲਾਂ ਟੂਲਾਂ ਆਲੇ ਦੁਆਲੇ ਪਈਆਂ ਨੇ, ਥੱਲੇ ਪੱਥਰ ਪੁੱਥਰ ਪਾਇਆ ਪਿਆ ਰੋਡ ਤੇ ਸਾਰਾ ਹੁਣ। ਤੇ ਅੱਗੇ ਚੱਲ ਕੇ ਦੇਖਦੇ ਕਿੰਨੀ ਕੁ ਰੋਡ ਬਣ ਗਈ, ਅੱਧੀ ਕੁ ਰੋਡ ਯਾਨੀ ਕਿ ਬਣ ਗਈ। ਆਹ ਥੋੜ੍ਹੀ ਜਿਹੀ ਰਹਿੰਦਾ ਟੋਟਾ ਤੇ ਅੱਗੇ ਜਾ ਕੇ ਬਣ ਗਈ ਰੋਡ। ਤੇ ਪਹਿਲਾਂ ਨਾਲੋਂ ਬਹੁਤ ਸੁਧਾਰ ਹੋ ਗਿਆ, ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ ਤਾਜਪੁਰ ਰੋਡ ਦਾ। ਟੋਏ ਹੀ ਟੋਏ, ਪਤਾ ਨਹੀਂ ਸੀ ਲੱਗਦਾ ਟੋਇਆਂ ਸੜਕ ਆ ਕਿ ਸੜਕ 'ਚ ਟੋਆ, ਇੰਨਾ ਬੁਰਾ ਹਾਲ ਸੀਗਾ ਤਾਜਪੁਰ ਰੋਡ ਦਾ। ਤੇ ਹੁਣ ਪੱਥਰ ਪੁੱਥਰ ਪਾ ਕੇ ਤਿਆਰੀ ਹੋ ਰਹੀ ਆ। ਚਲੋ, ਦੇਰ ਆਏ ਦਰੁਸਤ ਆਏ, ਹੁਣ ਤਾਂ ਲੱਗੀ ਆ ਰੋਡ ਤਾਂ ਬਣਨ ਤਾਂ ਲੱਗੀ ਆ। ਬਾਕੀ ਚਲੋ ਅੱਗੇ ਚੱਲ ਕੇ ਦੇਖਦੇ ਹਾਂ ਆਪਾਂ। ਇਹ ਸਾਰੀ ਤਾਜਪੁਰ ਰੋਡ ਹੀ ਆ ਇਹ। ਹਾਂ, ਦੇਖ ਲਓ, ਆਹ ਦੇਖ ਲਓ ਗੱਡੀ ਕਿੰਨੀ ਭਰੀ ਹੋਈ ਹੈ ਬਲੈਰੋ। ਓਨਾ ਮਾਲ ਤਾਂ ਵਿੱਚ ਨਹੀਂ ਗਾ ਜਿੰਨਾ ਬਾਹਰ ਆ ਇਹਦੇ। ਗੱਡੀ ਦੇ ਕੰਡਾ ਕਰਾਉਣ ਵਾਸਤੇ ਖੜ੍ਹੀ ਹੈ ਗੱਡੀ ਇਹ। ਤੇ ਆਹ ਵਧੀਆ ਰੋਡ ਆ ਗਈ ਆਪਾਂ ਨੂੰ। ਇਹ ਅੱਗੇ ਜਾ ਕੇ ਆਪਣੀ ਹੈਗੀ ਜੇਲ੍ਹ ਵਾਲੀ ਰੋਡ। ਆਹ ਸਾਈਡਾਂ ਤੇ ਨਾ ਬਹੁਤ ਵਧੀਆ ਯਾਨੀ ਕਿ ਰੋਡ ਬਣਾਉਣੀ ਆ ਹੁਣ ਦੋਨੇ ਪਾਸੇ, ਨਾਲੇ ਦੇ ਨਾਲ ਆ ਸਾਈਡ ਦੇ ਸੱਜੇ ਹੱਥ ਤੇ ਨਾਲੇ ਦੇ ਆਲੇ ਦੁਆਲੇ ਦੋਨੇ ਪਾਸੇ ਰੋਡਾਂ ਬਣਨੀਆਂ ਨੇ। ਜਦੋਂ ਰੋਡ ਬਣ ਗਈ ਫਿਰ ਬਹੁਤ ਯਾਨੀ ਕਿ ਇਹ ਰੋਡ ਨੂੰ ਸਾਹ ਮਿਲ ਜੂਗਾ। ਇਹ ਰੋਡ ਤੇ ਟ੍ਰੈਫਿਕ ਬਹੁਤ ਹੁੰਦੀ ਹੈ, ਕਾਫੀ ਟ੍ਰੈਫਿਕ। ਹੁਣ ਤਾਂ ਇਹ ਟਾਈਮ ਤਾਂ ਅੱਜ ਸੰਡੇ ਸੀਗਾ, ਸੰਡੇ ਕਰਕੇ ਬਾਹਲੀ ਭੀੜ ਨਹੀਂ ਸੀ ਇੱਥੇ। ਆਹ ਆ ਗਈ ਸੈਂਟਰਲ ਜੇਲ੍ਹ ਲੁਧਿਆਣੇ ਦੀ, ਇਹ ਮੇਨ ਗੇਟ ਜੇਲ੍ਹ ਦਾ ਆ।
ਜਿਉਂ ਜਿਉਂ ਸ਼ਹਿਰ ਨੇੜੇ ਆਈ ਜਾਂਦਾ, ਉਵੇਂ ਉਵੇਂ ਹੁਣ ਟ੍ਰੈਫਿਕ ਦੇਖੋ ਕਿੰਨੀ ਵੱਧਦੀ ਜਾ ਰਹੀ ਹੈ। ਗੱਡੀਆਂ ਗੁੱਡੀਆਂ ਦੇਖੋ ਕਿੰਨੀਆਂ ਆ ਗਈਆਂ। ਆਹ ਸੱਜੇ ਹੱਥ ਸਾਰੀਆਂ ਹੀ ਫੈਕਟਰੀਆਂ ਨੇ। ਆਹ ਪੁਲੀ ਟੱਪ ਕੇ ਸੱਜੇ ਹੱਥ ਸਾਰੀਆਂ ਫੈਕਟਰੀਆਂ ਆਲੇ ਦੁਆਲੇ ਨੇ। ਜਿਉਂ ਅੱਗੇ ਰਾਹੋਂ ਰੋਡ ਤੇ ਅਸੀਂ ਚੜ੍ਹੇ ਤਾਂ ਆਹ ਦੇਖੋ ਗੱਡੀ, ਛੋਟਾ ਹਾਥੀ ਕਿਵੇਂ ਫਸਿਆ ਗਿਆ, ਧੱਕਾ ਲਾ ਕੇ ਕੱਢਣ ਲੱਗੇ ਹੋਏ ਨੇ ਇਹਨੂੰ। ਬਹੁਤ ਔਖਾ ਹੋਇਆ ਪਿਆ ਰੋਡ ਦਾ ਵੀ ਯਾਰ। ਆਪਾਂ ਹੁਣ ਪਹੁੰਚ ਗਏ ਫੈਕਟਰੀ ਜਿੱਥੇ ਮਾਲ ਖਾਲੀ ਕਰਨਾ। ਹੁਣ ਇੱਥੇ ਮਾਲ ਖਾਲੀ ਕਰਨ ਵਾਸਤੇ ਬੰਦੇ ਨੂੰ ਕਹਿੰਦੇ ਆ ਕਿ ਚਲੋ ਬਈ, ਕਹਿੰਦੇ ਆ ਕਿ ਲਿਆ ਬਈ ਬਿੱਲ ਬੁੱਲ ਦੇ, ਜਾ ਕੇ ਅੰਦਰ ਫੜਾ ਤੇ ਗੱਡੀ ਖਾਲੀ ਕਰੀਏ। ਗਿਆ ਆ ਮੁੰਡਾ ਇੱਕ ਉੱਤਰ ਕੇ, ਤਿੰਨ ਜਣੇ ਸੀ ਮੇਰੇ ਨਾਲ, ਦੋ ਜਣੇ ਗਏ ਅੰਦਰ ਬਿੱਲ ਬੁੱਲ ਲੈ ਕੇ। ਹੁਣ ਆਪਣਾ ਇੱਥੇ ਗੱਡੀ ਖਾਲੀ ਹੋਣੀ ਆ, ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ ਖਾਲੀ ਹੋਣ ਨੂੰ। ਕਹਿੰਦੇ ਕਿ ਜਲਦੀ ਖਾਲੀ ਹੋ ਜੂ ਗੱਡੀ, ਜਲਦੀ ਟਾਈਮ ਨਾਲ ਘਰੇ ਪਹੁੰਚੀਏ ਯਾਰ। ਲੋਕਲ ਗੇੜਾ ਦਾ ਲਾ ਕੇ ਤਾਂ ਫਾਇਦਾ ਕੋਈ ਨਹੀਂ ਹੋਇਆ ਯਾਰ। ਆਹ ਮਾਲ ਆਪਣੀ ਗੱਡੀ ਆਇਆ, ਉੱਨ ਦੇ ਬੋਰੇ ਭਰੇ ਹੋਏ ਆ, ਉੱਨ ਭਰੀ ਹੋਈ ਆ ਇਹਦੇ ਵਿੱਚ, ਬੋਰਿਆਂ ਦੇ ਵਿੱਚ ਆਈ ਹੋਈ ਆ।
ਚਲੋ ਦੇਖਦੇ ਹਾਂ, ਜਦ ਤੱਕ ਬਹਿੰਦੇ ਹਾਂ ਗੱਡੀ 'ਚ, ਹੋਰ ਕੀ ਹੈ, ਜਿੰਨਾ ਕੁ ਟਾਈਮ ਲੱਗਦਾ ਰੁਕਦੇ ਹਾਂ ਉਨਾ ਟਾਈਮ। ਗੱਡੀ ਆਪਣੀ ਹੋਣ ਲੱਗ ਗਈ ਹੁਣ ਖਾਲੀ ਤੇ ਮਾਲ ਉਤਰ ਗਿਆ, ਥੋੜ੍ਹੇ ਜਿਹੇ ਬੋਰੇ ਉਤਰ ਗਏ, ਡਾਲਾ ਡੂਲਾ ਆਪਾਂ ਖੋਲ੍ਹਤਾ ਸੀਗਾ ਤੇ ਹੁਣ ਮਾਲ ਲੈ ਕੇ ਅੰਦਰ ਜਾਂਦੇ, ਕੰਡਾ ਕਰਾ ਕੇ ਫਿਰ ਮਾਲ ਉੱਪਰ ਜਾ ਕੇ ਪਹਿਲੀ ਮੰਜ਼ਿਲ 'ਤੇ ਰੱਖਣ ਲੱਗੇ ਨੇ, ਤਾਂ ਟਾਈਮ ਲੱਗ ਰਿਹਾ, ਨਹੀਂ ਤਾਂ ਬਹੁਤ ਜਲਦੀ ਮੁੰਡਿਆਂ ਨੇ ਗੱਡੀ ਖਾਲੀ ਕਰ ਦੇਣੀ। ਫਿਰ ਵੀ ਹਿੰਮਤ ਮਾਰੀ ਜਾਂਦੇ ਆ ਕਿ 15 ਮਿੰਟ ਦੇ ਵਿੱਚ ਲੋਡ ਕਰ ਲਿਆਏ ਅਸੀਂ ਗੱਡੀ ਵੈਸੇ, ਤੇ ਟਾਈਮ ਤਾਂ ਵੈਸੇ ਲੋਕਲ ਗੱਡੀ ਫਿਰ ਵੀ ਲੱਗ ਜਾਂਦਾ। ਇੱਥੇ ਪਹਿਲਾਂ 10-15 ਮਿੰਟ ਖੜ੍ਹੇ ਰਹੇ ਹਾਂ ਅਸੀਂ, ਉਹਦੇ ਬਾਅਦ 'ਚ ਫਿਰ ਗੱਡੀ ਖਾਲੀ ਹੋਣ ਲੱਗੀ ਆ। ਹੁਣ ਆ ਗਏ ਦੋ ਜਣੇ, ਹੁਣ ਇਹਨਾਂ ਨੇ ਬੋਰੀ ਲੈ ਜਾਣੀ ਚੱਕ ਕੇ ਤੇ ਇੱਕ ਮੁੰਡਾ ਮਤਲਬ ਅੰਦਰ ਕੰਡਾ ਕਰਾ ਕੇ ਉੱਪਰ ਲੈ ਕੇ ਚੱਲ ਗਿਆ ਹੈ ਪੂਰਾ। ਆਏ ਨਹੀਂ ਚੁਕਾ ਤਾ ਤੇ ਉਹ ਜਵਾਨ ਨੇ ਮਤਲਬ ਇਕੱਲੇ ਨੇ ਚੱਕ ਲੈਣਾ ਹੈਗਾ। 30 ਤੋਂ 35 ਕਿੱਲੋ ਦੇ ਵਿੱਚ ਬੋਰਾ ਇੱਕ ਹੈਗਾ। ਜੇ ਸੁੱਕੀ ਹੋਵੇ ਫਿਰ 30 ਕਿੱਲੋ ਦੀ ਹੁੰਦਾ ਬੋਰਾ, ਨਹੀਂ ਤਾਂ ਗਿੱਲੇ ਕਰਕੇ ਹੋਏ ਥੋੜ੍ਹਾ ਜਿਹਾ ਭਾਰਾ ਹੈ, ਹੋਰ ਕੁਛ ਨਹੀਂ ਇਹਦਾ। ਲਓ ਜੀ, ਇਹ ਵੀ ਲੈ ਗਿਆ ਬੋਰੀ। ਗੱਡੀ ਖਾਲੀ ਕਰਕੇ ਆਪਾਂ ਇੱਥੇ ਬੰਦੇ ਹੁਣ ਉਤਾਰ ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਤੇ ਆਪਣਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਭ ਦਾ। ਹੁਣ ਗੱਡੀ ਖਾਲੀ ਕਰਕੇ ਚੱਲੇ ਆਪਾਂ ਘਰ ਨੂੰ। ਆਹ ਥੋੜ੍ਹਾ ਭੀੜ ਭੜੱਕਾ ਮਿਲ ਗਿਆ ਹੁਣ ਆਪਾਂ ਨੂੰ। ਹੁਣ ਆਪਾਂ ਪਹੁੰਚਦੇ ਹਾਂ ਘਰੇ ਤੇ ਆਪਣਾ ਬਲੌਗ ਦੇਖਣ ਲਈ ਤੁਹਾਨੂੰ ਸਭ ਦਾ ਬਹੁਤ ਬਹੁਤ ਧੰਨਵਾਦ।